ਸਰਦਾਰ ਹਰੀ ਸਿੰਘ ਨਲੂਏ ਦੇ ਕਸ਼ਮੀਰ ਉੱਤੇ ਕਬਜ਼ੇ ਤੋਂ ਬਾਅਦ ਪਤਾ ਲੱਗਿਆ ਕਿ ਕਸ਼ਮੀਰੀ ਪੰਡਤਾਂ ਉੱਤੇ ਔਰੰਗਜ਼ੇਬ ਨੇ ਕਿੰਨਾ ਜ਼ੁਲਮ ਕੀਤਾ ਸੀ। ਪਿਛਲੀਆਂ 1.5 ਸਦੀਆਂ ਤੋਂ ਕਿੰਨੇ ਸਤਾਏ ਗਏ ਸੀ ਕਸ਼ਮੀਰ ਦੇ ਪੰਡਤ। ਸਰ ਫਰਾਂਸਿਸ ਯੰਗ ਹਸਬੈਂਡ ਨੇ ਇੱਕ ਕਿਤਾਬ ਲਿਖੀ ਹੈ ਦਾ ਕਸ਼ਮੀਰ, ਉਹਦੇ ਵਿੱਚ ਜ਼ਿਕਰ ਕੀਤਾ, ਸ਼ਹਿਰ ਦੇ ਸਾਰੇ ਪੰਡਤ ਸਿਰੋਂ ਨੰਗੇ ਤੇ ਬਿਨਾਂ ਜੁੱਤੀਆਂ ਤੋਂ ਸਰਦਾਰ ਹਰੀ ਸਿੰਘ ਨਲੂਏ ਦੇ ਸਾਹਮਣੇ ਪੇਸ਼ ਹੋਏ। ਬਾਕੀਆਂ ਦੇ ਸਿਰਾਂ ਤੇ ਦਸਤਾਰਾਂ ਤੇ ਪੈਰਾਂ ਦੇ ਵਿੱਚ ਜੁੱਤੀਆਂ ਨੇ, ਪਰ ਕਸ਼ਮੀਰੀ ਪੰਡਤਾਂ ਦੇ ਪੈਰ ਵੀ ਨੰਗੇ ਨੇ ਤੇ ਸਿਰ ਵੀ ਨੰਗੇ ਨੇ। ਸਰਦਾਰ ਹਰੀ ਸਿੰਘ ਨਲੂਏ ਨੇ ਸਵਾਲ ਕੀਤਾ, ਜਜਮਾਨੋ, ਤੁਹਾਡੇ ਪੈਰ ਨੰਗੇ ਕਿਉਂ ਨੇ, ਤੁਹਾਡੇ ਸਿਰ ਕੱਜੇ ਹੋਏ ਕਿਉਂ ਨਹੀਂ? ਅੱਖਾਂ ਵਿੱਚ ਹੰਝੂ ਭਰ ਕੇ ਉਹਨਾਂ ਪੰਡਤਾਂ ਨੇ ਜਵਾਬ ਦਿੱਤਾ, ਕਹਿੰਦੇ ਜੀ ਇਹ ਤਾਂ ਇਸ ਧਰਤੀ ਦਾ ਵਿਧਾਨ ਹੈ, ਪਿਛਲੇ 150 ਸਾਲ ਤੋਂ ਨਿਰੰਤਰ ਪਠਾਣਾਂ ਵੱਲੋਂ ਹੁਕਮ ਹੈ ਕਿ ਨਾ ਤਾਂ ਕੋਈ ਪੰਡਤ ਸਿਰ ਤੇ pagg ਬੰਨ੍ਹ ਸਕਦਾ ਹੈ ਤੇ ਨਾ ਪੈਰਾਂ ਵਿੱਚ ਜੁੱਤੀ ਪਾ ਸਕਦਾ ਹੈ। ਸੋ ਅਸੀਂ ਤਾਂ ਹੁਕਮ ਦੀ ਤਾਮੀਲ ਕਰ ਰਹੇ ਹਾਂ। ਇੰਨੀ ਗੱਲ ਸੁਣਨ ਤੋਂ ਬਾਅਦ ਸਰਦਾਰ ਹਰੀ ਸਿੰਘ ਨਲੂਏ ਨੇ ਐਲਾਨ ਕੀਤਾ ਕਿ ਮੇਰੇ ਦੇਸ਼ ਦੇ ਵਿੱਚ ਭਾਵੇਂ ਕੋਈ ਸਿੱਖ ਹੈ, ਭਾਵੇਂ ਕੋਈ ਹਿੰਦੂ ਹੈ ਤੇ ਭਾਵੇਂ ਕੋਈ ਮੁਸਲਮਾਨ ਹੈ, ਸਾਰੇ ਇੱਕ ਸਮਾਨ ਨੇ। ਕੋਈ pagg ਬੰਨ੍ਹੇ, ਕੋਈ ਜੁੱਤੀ ਪਾਵੇ, ਕੋਈ ਨਾ ਪਾਵੇ, ਕੋਈ ਘੋੜ ਸਵਾਰੀ ਕਰੇ, ਕੋਈ ਪਾਲਕੀ ਵਿੱਚ ਬੈਠੇ, ਖਾਲਸਾ ਰਾਜ ਦੇ ਵੱਲੋਂ ਕਿਸੇ ਨੂੰ ਮਨਾਹੀ ਨਹੀਂ। ਗੁਰੂ ਨਾਨਕ ਦਾ ਘਰ, ਗੁਰੂ ਨਾਨਕ ਦੇ ਘਰ ਦਾ ਰਾਜ ਸਮੁੱਚੀ ਮਾਨਵਤਾ ਦਾ ਸਾਂਝਾ ਹੈ। ਕਸ਼ਮੀਰ ਦੇ ਪੰਡਤਾਂ ਦੇ ਉੱਤੇ ਔਰੰਗਜ਼ੇਬ ਦੇ ਰਾਜ ਦੀ ਜ਼ੁਲਮੀ ਕਹਾਣੀ ਦਾ ਇੱਕ ਪੰਨਾ ਮੈਂ ਹੋਰ ਸੰਗਤਾਂ ਨਾਲ ਸਾਂਝਾ ਕਰਾਂ। ਜਦੋਂ ਸਰਦਾਰ ਹਰੀ ਸਿੰਘ ਨਲੂਏ ਨੇ ਬਾਰਾਮੂਲੇ ਦੇ ਇਲਾਕੇ ਨੂੰ ਫਤਿਹ ਕੀਤਾ ਤੇ ਉੱਥੇ ਜੇਹਲਮ ਦਰਿਆ ਦੇ ਆਲੇ ਦੁਆਲੇ ਦੋ ਕਬੀਲੇ ਵੱਸਦੇ ਸੀ, ਜਿਨ੍ਹਾਂ ਦਾ ਨਾਮ ਸੀ ਖੱਖੇ ਤੇ ਬੱਬੇ ਕਬੀਲੇ, ਜਿਨ੍ਹਾਂ ਦੇ ਆਗੂ ਸਨ ਗੁਲਾਮ ਅਲੀ ਖਾਨ ਖੱਖਾ ਤੇ ਜ਼ੁਲਫਕਾਰ ਅਲੀ ਖਾਨ ਬੱਬਾ। ਸਰਦਾਰ ਹਰੀ ਸਿੰਘ ਨਲੂਆ ਹੈਰਾਨ ਰਹਿ ਗਿਆ, ਕਹਿੰਦਾ ਮੈਂ ਇਸ ਦੇਸ਼ ਦੇ ਬਹੁ ਗਿਣਤੀ ਕਬੀਲਿਆਂ ਨੂੰ ਜਾਣਦਾ, ਉਹਨਾਂ ਦੀਆਂ ਜਾਤਾਂ ਕਿਹੜੀਆਂ ਨੇ, ਉਹਨਾਂ ਦੀਆਂ ਨਸਲਾਂ ਕਿਹੜੀਆਂ ਨੇ, ਉਹਨਾਂ ਦੇ ਕਬੀਲੇ ਕਿਹੜੇ ਨੇ, ਪਰ ਤੁਹਾਡੇ ਨਾਂ ਦੇ ਨਾਲ ਲੱਗੇ ਹੋਏ ਦੋ ਅੱਖਰ ਖੱਖੇ ਤੇ ਬੱਬੇ ਮੇਰੀ ਸਮਝ ਤੋਂ ਬਾਹਰ ਨੇ। ਤੁਸੀਂ ਕੌਣ ਹੋ, ਤੁਹਾਡੀ ਪਹਿਚਾਣ ਕੀ ਹੈ? ਅੱਖਾਂ ਵਿੱਚ ਹੰਝੂ ਭਰ ਕੇ ਦੋਵੇਂ ਸਰਦਾਰਾਂ ਨੇ ਆਖਿਆ ਕਿ ਅਸੀਂ ਉਸ ਕੌਮ ਨਾਲ ਸੰਬੰਧ ਰੱਖਦੇ ਹਾਂ ਜਿਨ੍ਹਾਂ ਦੇ ਬਜ਼ੁਰਗ ਸਦੀਆਂ ਪਹਿਲਾਂ ਇਸ ਧਰਤੀ ਦੇ ਹਿੰਦੂ ਬ੍ਰਾਹਮਣ ਤੇ ਹਿੰਦੂ ਖੱਤਰੀ ਸਨ। ਜਦੋਂ ਸ਼ੇਖ ਇਫਤਖਾਰ ਖਾਨ ਦਾ ਬਹੁ ਗਿਣਤੀ ਕਸ਼ਮੀਰੀ ਪੰਡਤਾਂ ਤੋਂ ਜ਼ੁਲਮ ਬਰਦਾਸ਼ਤ ਨਾ ਹੋਇਆ, ਉਹ ਜਾਂ ਤਾਂ ਕਸ਼ਮੀਰ ਛੱਡ ਗਏ ਤੇ ਜਾਂ ਦੀਨ ਇਸਲਾਮ ਨੂੰ ਪ੍ਰਵਾਨ ਕਰ ਗਏ। ਤੇ ਜਿਹੜੇ ਸਾਡੇ ਬਜ਼ੁਰਗ ਸੀ ਉਹਨਾਂ ਨੇ ਸੋਚਿਆ ਹੁਣ ਸਾਡੀਆਂ ਨਸਲਾਂ ਹਿੰਦੂ ਬ੍ਰਾਹਮਣ ਜਾਂ ਖੱਤਰੀ ਤਾਂ ਰਹਿਣੀਆਂ ਨਹੀਂ, ਕਿਉਂ ਨਾ ਇਹਨਾਂ ਨੂੰ ਕੋਈ ਪਹਿਚਾਣ ਦੇ ਜਾਈਏ ਕਿ ਅਸੀਂ ਇਸ ਧਰਤੀ ਦੇ ਮੂਲ ਰੂਪ ਦੇ ਵਿੱਚ ਹਿੰਦੂ ਬ੍ਰਾਹਮਣ ਜਾਂ ਖੱਤਰੀ ਹਾਂ। ਜਿਹੜੇ ਖੱਤਰੀ ਇਸਲਾਮ ਵਿੱਚ ਗਏ ਉਹਨਾਂ ਨੇ ਆਪਣੇ ਨਾਮ ਦੇ ਪਿੱਛੇ ਆਪਣਾ ਸਰਨੇਮ ਖੱਖੇ ਲਾ ਲਿਆ ਤੇ ਜਿਹੜੇ ਬ੍ਰਾਹਮਣ ਉਹਨਾਂ ਨੇ ਆਪਣੇ ਨਾਂ ਦੇ ਪਿੱਛੇ ਅੱਖਰ ਬੱਬੇ ਲਾ ਲਿਆ। ਉਹ ਤਾਂ ਗੁਰੂ ਨਾਨਕ ਦੇ ਦਰ ਦੇ ਉੱਤੇ ਆਏ ਸੀ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਅੱਗੇ ਫਰਿਆਦ ਕੀਤੀ ਸੀ, ਕਿਉਂਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਇਹ ਲੜੀ ਇੰਜ ਹੀ ਚੱਲਦੀ ਰਹੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਪੰਜਾਬ ਦੇ ਇਤਿਹਾਸ ਨੂੰ ਸਾਂਝਾ ਕਰਨ ਦਾ ਯਤਨ ਜ਼ਰੂਰ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।